ਉਹ 90 ਰੁਪਏ ਦਾ ਸੂਟ, 90 ਰੁਪਏ ਦਾ ਸੂਟ, ਉਹ ਸੱਚੀ ਕਹਿੰਦਾ 90 ਰੁਪਏ ਦਾ ਸੂਟ, ਉਹ ਤੁਹਾਨੂੰ ਯਕੀਨ ਨਹੀਂ ਹੁੰਦਾ ਹੋਣਾ, ਲੈ ਜਾਓ 90 ਰੁਪਏ ਦਾ ਸੂਟ। ਬਾਜ਼ਾਰ 'ਚ 5-500 ਰੁਪਏ, 4-400 ਰੁਪਏ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਲੱਗ ਗਈ 4 ਦਿਨ ਦੀ ਵੱਡੀ ਸੇਲ। 500 ਦਾ ਸੂਟ ਲੈ ਜਾਓ 90 ਰੁਪਏ 'ਚ, 90 ਰੁਪਏ 'ਚ। ਉਹ 24 ਜੁਲਾਈ ਤੱਕ ਵੱਡੀ ਸੇਲ ਲੱਗ ਗਈ।
ਦੁਪੱਟਾ ਜਿਹੜਾ ਬਾਜ਼ਾਰਾਂ 'ਚ 100-100 ਰੁਪਏ ਦਾ ਮਿਲਦਾ, ਇੱਥੋਂ ਮਿਲਣੇ 100 ਰੁਪਏ ਦੇ ਤਿੰਨ, 100 ਰੁਪਏ ਦੇ ਤਿੰਨ। ਮਾਤੂ ਸ਼੍ਰੀ ਦਸਤਾਰ ਤੇ ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ।
ਲਓ ਵੀ, ਜਿਹੜੀ ਬਾਜ਼ਾਰ 'ਚ ਮਿਲਦੀ ਹਜ਼ਾਰ ਹਜ਼ਾਰ ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲੋਂ ਲੈ ਜਾਓ 1000 ਦੀਆਂ ਚਾਰ, 250 ਰੁਪਏ ਦੀ ਬੈੱਡ ਸ਼ੀਟ। ਕੱਪੜਾ ਵੀ ਬਹੁਤ ਸੋਹਣਾ, ਨਾਲ ਸਰਾਣੇ ਕਵਰ ਦਵਾਂਗੇ। ਇੱਕ 1000 ਵਾਲੀ ਬੈੱਡ ਸ਼ੀਟ 250-250 ਚ ਲੈ ਜਾਓ।
ਆਹ ਚੱਕੋ ਸੀਤਾ ਸਤਾਇਆ ਪਲਾਜੋ ਸੂਟ, ਬਾਜ਼ਾਰਾਂ 'ਚ 1500-1500 ਰੁਪਏ ਦਾ, 150 ਰੁਪਏ ਦਾ।
ਇਹਨੂੰ ਕਹਿੰਦੇ ਆ ਫਾਇਦੇ। ਉਹ ਸਾਈਜ਼ ਵੀ ਸਾਰੇ ਮਿਲ ਜਾਣੇ ਆ, 150 150, 150, 150, 150। ਹੁਣ ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਤੁਸੀਂ ਰੱਖੜੀ ਦਾ ਕੱਪੜਾ ਲੈਣਾ ਲੈ ਜਾਓ, ਗਾਰੰਟੀ ਆ, 500 ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਦੁਪੱਟੇ ਵਾਲਾ ਸੂਟ 200 ਰੁਪਏ 'ਚ।
ਸੂਟ।
ਦੇਖੋ ਜੀ, 250 ਰੁਪਏ 'ਚ ਗਾਰੰਟੀਆਂ ਠੋਕ ਕੇ ਦੇ ਰਹੇ ਆ। ਦੇਖੋ ਬਟਨ ਲੱਗੇ ਹੋਏ ਆ, ਆਹ ਸ਼ਰਟ ਆ, ਨਾਲ ਦੇਖੋ ਜੀ ਪਲਾਜੋ ਜਾਂ ਸਲਵਾਰ ਆ, ਦੇਖੋ ਨਾਲ ਦੁਪੱਟਾ। ਉਹ 5-600 ਦਾ ਇੱਕ, ਇੱਥੇ 500 ਦੇ ਦੋ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬੱਸ ਤੋਂ ਲੈ ਕੇ ਸ਼ੋਰੂਮ ਤੱਕ ਆਉਣ ਦੀ ਉਹ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ।
ਉਹ ਟੀਚਰਾਂ ਵਾਲੇ ਸੂਟ ਆ ਗਏ, ਮੈਡਮ ਵਾਲੇ ਸੂਟ ਆ ਗਏ। ਬਾਜ਼ਾਰਾਂ 'ਚ ਕਾਟਨ ਦੇ ਸੂਟ ਦਾ ਰੇਟ ਹੈਗਾ 1000 ਰੁਪਿਆ, ਅਸੀਂ 1000 ਦੇ ਦੋ ਦੇ ਦੇਣੇ ਭਾਜੀ।
ਚਾਹੇ ਤੁਸੀਂ ਪਾਕਿਸਤਾਨੀ ਟੱਚ ਲੈ ਲਓ, ਆਹ ਦੁਪੱਟੇ ਦੇਖੋ ਕਿੰਨੇ ਖੁੱਲੇ ਡੁੱਲੇ ਤੇ ਕਿੰਨੇ ਸੋਹਣੇ ਸੋਹਣੇ, 5-500 ਚ ਕਰਤੇ ਆ। ਆ ਵੀ ਲੈ ਜਾਓ 5-500 ਚ, 5-500 ਚ, 5-500 ਚ।
ਚਾਹੇ ਤੁਸੀਂ ਦਾਜਵਰੀ ਲਈ ਕੱਪੜਾ ਲੈਣਾ, ਚਾਹੇ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ ਲੈਣੇ ਆ, ਜਾਂ ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਤੁਸੀਂ ਬਣਾਉਣੀਆਂ, ਬਲੇਜ਼ਰ ਸਟਿਚ ਕਰਾਉਣੇ ਆ, ਤੇ ਆ ਜਾਓ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ, ਇੱਕ ਛੱਤ ਹੇਠਾਂ ਤੁਹਾਡੇ ਸਾਰੇ ਪਰਿਵਾਰ ਦੀ ਵਧੀਆ ਸ਼ਾਪਿੰਗ।
ਉਹ 90 ਰੁਪਏ ਦਾ ਸੂਟ, 90 ਰੁਪਏ ਦਾ ਸੂਟ, ਉਹ ਸੱਚੀ ਕਹਿੰਦਾ 90 ਰੁਪਏ ਦਾ ਸੂਟ, ਉਹ ਤੁਹਾਨੂੰ ਯਕੀਨ ਨਹੀਂ ਹੁੰਦਾ ਹੋਣਾ, ਲੈ ਜਾਓ 90 ਰੁਪਏ ਦਾ ਸੂਟ। ਬਾਜ਼ਾਰ 'ਚ 5-500 ਰੁਪਏ, 4-400 ਰੁਪਏ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਲੱਗ ਗਈ 4 ਦਿਨ ਦੀ ਵੱਡੀ ਸੇਲ। 500 ਦਾ ਸੂਟ ਲੈ ਜਾਓ 90 ਰੁਪਏ 'ਚ, 90 ਰੁਪਏ 'ਚ। ਉਹ 24 ਜੁਲਾਈ ਤੱਕ ਵੱਡੀ ਸੇਲ ਲੱਗ ਗਈ। ਰੰਗ ਵੀ 4-5 ਮਿਲ ਜਾਣਗੇ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, 24 ਜੁਲਾਈ ਤੱਕ ਆ ਜਾਓ ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ। 5-500 ਵਾਲੇ ਸੂਟ ਲੈ ਜਾਓ 90 ਰੁਪਏ 'ਚ, 90 ਰੁਪਏ 'ਚ।
90 ਰੁਪਏ ਦਾ ਸੂਟ ਤੇ ਦੁਪੱਟਾ ਜਿਹੜਾ ਬਾਜ਼ਾਰਾਂ 'ਚ 100-100 ਰੁਪਏ ਦਾ ਮਿਲਦਾ, ਇੱਥੋਂ ਮਿਲਣੇ 100 ਰੁਪਏ ਦੇ ਤਿੰਨ, 100 ਰੁਪਏ ਦੇ ਤਿੰਨ। ਮਾਤੂ ਸ਼੍ਰੀ ਦਸਤਾਰ ਤੇ ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, 100 ਰੁਪਏ ਦੇ ਤਿੰਨ ਦੁਪੱਟੇ, ਤਿੰਨ ਦੁਪੱਟੇ।
ਲਓ ਵੀ, ਜਿਹੜੀ ਬਾਜ਼ਾਰ 'ਚ ਮਿਲਦੀ ਹਜ਼ਾਰ ਹਜ਼ਾਰ ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲੋਂ ਲੈ ਜਾਓ 1000 ਦੀਆਂ ਚਾਰ, 250 ਰੁਪਏ ਦੀ ਬੈੱਡ ਸ਼ੀਟ। ਕੱਪੜਾ ਵੀ ਬਹੁਤ ਸੋਹਣਾ, ਨਾਲ ਸਰਾਣੇ ਕਵਰ ਦਵਾਂਗੇ।
ਇੱਕ 1000 ਵਾਲੀ ਬੈੱਡ ਸ਼ੀਟ 250-250 ਚ ਲੈ ਜਾਓ। ਰੰਗ ਬਹੁਤ ਮਿਲ ਜਾਣੇ, ਡਿਜ਼ਾਈਨ ਬਹੁਤ ਮਿਲ ਜਾਣੇ ਆ।
ਮੈਂ ਕਹਿੰਦਾ ਨੇਰੀਆਂ ਲਿਆ ਦਾਂਗੇ। ਆਹ ਚੱਕੋ ਸੀਤਾ ਸਤਾਇਆ ਪਲਾਜੋ ਸੂਟ, ਬਾਜ਼ਾਰ ਜੇ 1500-1500 ਰੁਪਏ ਦਾ, 150 ਰੁਪਏ ਦਾ, 150 ਰੁਪਏ ਦਾ ਸੀਤਾ ਸਤਾਇਆ ਰੈਡੀਮੇਡ ਪਲਾਜੋ। ਰੇਟ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨੇ ਘੈਂਟ ਆ। ਸੀਤੇ ਸਤਾਏ ਸਮਾਈ 300-300, 500-500 ਸਮਾਈ ਹੈ। ਅਸੀਂ 150 ਰੁਪਏ ਦਾ ਸੀਤਾ ਸਤਾਇਆ ਪਲਾਜੋ ਸੂਟ ਦੇ ਦਾਂਗੇ।
ਆਹ ਦੇਖੋ ਜੀ, ਬਾਜ਼ਾਰ 'ਚ ਜਾਓਗੇ 400-500 ਰੁਪਈਆ ਸਿਲਾਈ, ਜੇ ਖਰੀਦਣ ਜਾਓਗੇ 800-900 ਤੋਂ ਘੱਟ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, 800 ਵਾਲਾ ਰੈਡੀਮੇਡ ਪਲਾਜੋ ਸੂਟ ਸੀਤਾ ਸਲਾਇਆ ਲੈ ਜਾਓ 150 ਰੁਪਏ 'ਚ। 150 ਰੁਪਏ ਦਾ ਪਲਾਜੋ ਸੂਟ ਰੈਡੀਮੇਡ, ਇਹਨੂੰ ਕਹਿੰਦੇ ਆ ਫਾਇਦੇ। ਉਹ ਸਾਈਜ਼ ਵੀ ਸਾਰੇ ਮਿਲ ਜਾਣੇ ਆ, 150, 150, 150, 150।
ਚੱਕੋ ਜੀ ਆਲ ਓਵਰ ਸੂਟ, ਰੱਖੜੀਆਂ ਦੇ ਭੈਣਾਂ ਦੇ ਕਰਤੇ ਫਾਇਦੇ, ਦੁਪੱਟੇ ਪਿਓਰ ਲਾ ਕੇ 1000 ਵਾਲਾ ਸੂਟ 200 ਰੁਪਏ ਦਾ, 200 ਰੁਪਏ ਦਾ 1000 ਵਾਲਾ ਸੂਟ। ਰੰਗ ਡਿਜ਼ਾਈਨ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, 200 ਰੁਪਏ ਦਾ 5 ਮੀਟਰ ਸੂਟ ਦੁਪੱਟੇ ਨਾਲ।
ਉਹ ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਤੁਸੀਂ ਰੱਖੜੀ ਦਾ ਕੱਪੜਾ ਲੈਣਾ ਲੈ ਜਾਓ, ਗਾਰੰਟੀ ਆ 500 ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਦੁਪੱਟੇ ਵਾਲਾ ਸੂਟ 200 ਰੁਪਏ 'ਚ, ਸਿਰਫ 200 ਰੁਪਏ 'ਚ।
ਸੂਟ ਕਾਟਨ ਵਾਲਾ, ਆ ਚੱਕੋ ਕਮੀਜ਼, ਆ ਚੱਕੋ ਬਾਟਮ, ਦੁਪੱਟਾ ਵੀ ਪ੍ਰਿੰਟਡ। ਬਾਜ਼ਾਰਾਂ 'ਚ 500 ਰੁਪਏ ਦਾ ਇੱਕ, ਇੱਥੇ 500 ਦੇ ਦੋ, 500 ਦੇ ਦੋ, 250 ਰੁਪਏ ਦਾ ਸੂਟ।
ਦੇਖੋ ਜੀ, 250 ਰੁਪਏ 'ਚ ਗਾਰੰਟੀਆਂ ਠੋਕ ਕੇ ਦੇ ਰਹੇ ਆ। ਦੇਖੋ ਬਟਨ ਲੱਗੇ ਹੋਏ ਆ, ਆਹ ਸ਼ਰਟ ਆ, ਨਾਲ ਦੇਖੋ ਜੀ ਪਲਾਜੋ ਜਾਂ ਸਲਵਾਰ ਆ, ਦੇਖੋ ਨਾਲ ਦੁਪੱਟਾ। ਉਹ 500-600 ਦਾ ਇੱਕ, ਇੱਥੇ 500 ਦੇ ਦੋ, 250 ਰੁਪਏ, 250 ਰੁਪਏ, 250 ਰੁਪਏ।
250 ਰੁਪਏ 'ਚ ਰੰਗ ਡਿਜ਼ਾਈਨ ਚੈੱਕ ਕਰ ਲਓ, ਕਲਰ ਚੈੱਕ ਕਰ ਲਓ। ਓਏ ਇਹੋ ਜੀਆਂ ਵੈਰਾਈਟੀਆਂ ਨਹੀਂ ਮਿਲਣੀਆਂ। ਓਏ ਐਕਤੀ ਰੱਖੜੀਆਂ ਦੇ ਭੈਣਾਂ ਦੇ ਫਾਇਦੇ ਕਰਤੇ। ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ 'ਚ ਉਹ ਠਾਠਾ ਮਾਰਦਾ ਇਕੱਠ ਚੈੱਕ ਕਰ ਲਓ, ਆਹ ਰੋੜਾਂ ਤੇ ਚੈੱਕ ਕਰ ਲਓ, ਆਸ ਗੱਦੀ ਤੇ, ਉਸ ਗੱਦੀ ਤੇ, ਕੈਸ਼ ਕਾਊਂਟਰ ਤੇ ਰਸ਼ ਚੈੱਕ ਕਰ ਲਓ, ਠਾਠਾ ਮਾਰਦਾ ਇਕੱਠ ਚੈੱਕ ਕਰ ਲਓ।
ਦੇਖੋ ਜੀ, ਇਕੱਠ ਤਾਂ ਹੈਗਾ ਹੀ ਹੈਗਾ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬੱਸ ਤੋਂ ਲੈ ਕੇ ਸ਼ੋਰੂਮ ਤੱਕ ਆਉਣ ਦੀ ਉਹ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਰਿਕਸ਼ੇ ਵਾਲਿਆਂ ਨੂੰ 1 ਰੁਪਈਆ ਹੀ ਦੇਣਾ। ਮਾਤੂ ਸ਼੍ਰੀ ਦਸਤਾਰ ਦੇ ਬੈਨਰ ਲੱਗੇ ਆ, ਕੰਪਨੀ ਵੱਲੋਂ ਸਰਵਿਸ ਫ੍ਰੀ ਕਰਤੀ ਆ, ਉਹ ਕੱਪੜਾ ਵੀ ਸਸਤਾ, ਉਹ ਰਿਕਸ਼ੇ ਦੀ ਸਰਵਿਸ ਵੀ ਫ੍ਰੀ, ਮਤਲਬ ਚਾਰੇ ਪਾਸੇ ਫਾਇਦੇ। ਹੁਣ ਰੱਖੜੀਆਂ ਤੇ ਜਾ ਕੇ ਹੋਰ ਪਾਸੇ ਲੁੱਟਾਂ ਨਾ ਕਰਾਓ, ਸਿੱਧਾ ਮਾਤੂ ਸ਼੍ਰੀ ਦਸਤਾਰ ਆਓ। ਇਸ ਗੱਲ ਦੀ ਵੀ ਗਾਰੰਟੀ, ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ ਰੱਖੜੀ ਤੇ 20-20 ਹਜ਼ਾਰ ਰੁਪਏ ਦਾ ਕੱਪੜਾ, ਸਾਡੇ ਕੋਲ ਆ ਜਾਓ, 20,000 ਵਾਲਾ ਕੱਪੜਾ ਸਿਰਫ 8,000 'ਚ ਲੈ ਜਾਓ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਓਏ, ਕਿੰਨੇ ਸੋਹਣੇ ਸੋਹਣੇ ਆ ਗਏ ਓਏ। ਆਹ ਦੇਖੋ ਦੁਪੱਟਿਆਂ ਦੇ ਵੀ ਕੰਮ ਆ ਗਿਆ। ਇਹ ਕਿੰਨੇ ਦਾ ਸੂਟ?
ਬਾਜ਼ਾਰ 'ਚ 700 ਰੁਪਏ ਦਾ ਸੂਟ ਆ ਇਹ, ਇੱਥੇ ਮਿਲਣੇ ਆ 700 ਦੇ ਦੋ, 350 ਰੁਪਏ ਦਾ ਸੂਟ। ਇਹਦੇ ਵਿੱਚ ਰੰਗ ਵੀ ਚੈੱਕ ਕਰ ਲਓ, ਐਦਾਂ ਨਹੀਂ ਵੀ ਜੇ 350 ਕਹਿਦਾ ਵੀ ਸੂਟ ਜਾਂ ਡਿਜ਼ਾਈਨ ਇੱਕ ਆ, ਵੱਖਰੇ ਵੱਖਰੇ ਡਿਜ਼ਾਈਨ ਆ ਵੀ ਤੁਹਾਨੂੰ ਅਸੀਂ 350 ਦੇ ਦੇਣਾ।
350 ਜੇ ਕਢਾਈਆਂ ਚੈੱਕ ਕਰੋ ਗਲੇ ਤੇ ਕਿੰਨੀਆਂ, ਆਹ ਦੁਪੱਟੇ ਚੈੱਕ ਕਰੋ ਕਿੰਨੇ ਡਿਜ਼ਾਈਨਰ। ਇਸ ਵਾਰ ਰੱਖੜੀ ਤੇ ਮੇਲੇ ਲੱਗੇ ਮਾਤੂ ਸ਼੍ਰੀ ਦਸਤਾਰ ਤੇ। ਡਿਜ਼ਾਈਨ ਚੈੱਕ ਕਰੀ ਚੱਲੋ, ਇੱਕ ਤੋਂ ਇੱਕ ਕਾਟਨ ਦਾ ਸੂਟ ਦੁਪੱਟਿਆਂ ਦੇ ਨਾਲ। ਆਹ ਚੈੱਕ ਕਰੋ ਭਾਜੀ, ਮੈਂ ਕਹਿੰਦਾ ਚੀਜ਼ਾਂ ਦੇ ਨਜ਼ਾਰੇ ਆਉਣੇ ਆ। 700 ਦੇ ਦੋ ਦੇਣੇ, ਜਿਹੜਾ 700 ਦਾ ਇੱਕ ਮਿਲਦਾ।
ਦੇਖੋ ਆ ਵੀ ਚੀਜ਼ਾਂ ਚੈੱਕ ਕਰ ਲਓ, 200, 250, 300, ਆ 350 ਰੁਪਏ ਦਾ ਸੂਟ ਆ ਵੀ ਤੁਹਾਨੂੰ ਅਸੀਂ ਦੇਣਾ, ਆ ਵੀ 350 ਦਾ। ਓਏ ਵਾਈਟ ਸੂਟ ਦੇਖੋ, ਪੇਂਟ ਬਰਸ਼, ਬੁਟੀਕ ਟੱਚ, ਗਲੇ ਦੇ ਕੰਮ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਫਰੰਟ ਦੇਖੋ, ਘੇਰੇ ਦੇਖੋ, ਦੁਪੱਟੇ ਦੇਖੋ, ਰੇਟ ਵੀ ਦੇਖੋ, 800 ਰੁਪਏ ਵਾਲਾ ਸੂਟ ਕਰਤਾ 350 ਰੁਪਏ ਚ।
ਚੱਕੋ ਜੀ, ਡਿਜ਼ਾਈਨਰ ਸੂਟ ਆ ਗਏ ਹੁਣ, ਉਹ ਟੀਚਰਾਂ ਵਾਲੇ ਸੂਟ ਆ ਗਏ, ਮੈਡਮ ਵਾਲੇ ਸੂਟ ਆ ਗਏ। ਬਾਜ਼ਾਰਾਂ 'ਚ ਕਾਟਨ ਦੇ ਸੂਟ ਦਾ ਰੇਟ ਹੈਗਾ 1000 ਰੁਪਿਆ, ਅਸੀਂ 1000 ਦੇ ਦੋ ਦੇ ਦੇਣੇ ਭਾਜੀ, ਦੋ।
ਮਤਲਬ 1000 ਦੇ ਦੋ, 500 ਰੁਪਏ ਦਾ ਸੂਟ। ਆਹ ਚੱਕੋ 5-500 ਦੇ ਵਿੱਚ ਸਾਡੇ ਕੋਲ ਬਹੁਤ ਸੋਹਣੇ ਡਿਜ਼ਾਈਨ ਆ, ਬਹੁਤ ਸੋਹਣੀਆਂ ਵੈਰਾਈਟੀਆਂ ਆ। ਚਾਹੇ ਤੁਸੀਂ ਪਾਕਿਸਤਾਨੀ ਟੱਚ ਲੈ ਲਓ, ਆਹ ਦੁਪੱਟੇ ਦੇਖੋ ਕਿੰਨੇ ਖੁੱਲੇ ਡੁੱਲੇ ਤੇ ਕਿੰਨੇ ਸੋਹਣੇ ਸੋਹਣੇ, 5-500 ਚ ਕਰਤੇ ਆ। ਆਹ ਵੀ ਲੈ ਜਾਓ 5-500 ਚ, 5-500 ਚ, 5-500 ਚ, ਚੱਕੋ 5-500 ਚ, ਨੇਰੀਆਂ ਲਿਆਤੀਆਂ 5-500 ਵਾਲੇ ਸੂਟਾਂ ਦੀਆਂ।
ਚੱਕੋ ਜੀ, ਬੁਟੀਕ ਸੂਟ ਆ ਗਿਆ ਭਾਜੀ, ਬਾਜੂ ਬਣੇ, ਪਹੁੰਚੇ ਬਣੇ। ਆਹ ਚੈੱਕ ਕਰੋ, 2000 ਵਾਲਾ ਸੂਟ 850 ਚ, 850 ਚ, 850 ਚ।
ਸੋ ਜਿਨ੍ਹਾਂ ਨੇ ਲੈਣਾ ਦਾਜ ਬੇੜੀ ਦਾ ਕੱਪੜਾ, ਦੇਣ ਲੈਣ ਲਈ ਲੈਣਾ, ਆਪਣੇ ਲੈਣਾ, ਗਾਰੰਟੀ ਆ 50,000 ਰੁਪਏ ਦੀ ਦਾਜ ਵੇਲੇ ਦਾ ਕੱਪੜਾ ਸਿਰਫ 15,000 ਚ। ਹੁਣ ਹੋਰ ਪਾਸੇ ਨਾ ਜਾਓ, ਜਿਹੜੇ ਆਮ ਪਰਿਵਾਰ ਆ, ਜੱਟ ਜ਼ਿਮੀਂਦਾਰ ਆ, ਤੁਸੀਂ ਫਸਲਾਂ ਤੋਂ ਵਿਹਲੇ ਹੋ ਗਏ ਹੋ, ਤੁਸੀਂ ਫਸਲ ਵੱਟ ਲਈ ਆ, ਘਰ 'ਚ ਧੀ ਦਾ ਵਿਆਹ ਆ ਗਿਆ, ਹੁਣ ਆਪਣੀ ਸਾਲ ਦੀ ਮਿਹਨਤ ਹੋਰ ਪਾਸੇ ਨਾ ਲਟਾਇਓ। ਕੱਲਾ ਹੀ ਕੱਲਾ ਸਿਰਫ ਮਾਤੂ ਸ਼੍ਰੀ ਦਸਤਾਰ ਆ ਪੂਰੇ ਪੰਜਾਬ ਦੇ ਵਿੱਚ, ਜਿਹੜਾ ਲੋਕਾਂ ਦੇ ਫਾਇਦੇ ਕਰਦਾ, ਆਮ ਲੋਕਾਂ ਦੀਆਂ ਜੇਬਾਂ ਦਾ ਖਿਆਲ ਰੱਖਦਾ, ਆਮ ਘਰਾਂ ਦੇ ਪਿੰਡਾਂ ਦੇ ਨਿਆਣਿਆਂ ਦਾ ਵੀ ਖਿਆਲ ਰੱਖਦਾ। ਕਹਿੰਦਾ ਵੀ ਲੁੱਟ ਨਹੀਂ ਕਰਨੀ, 2-2 ਰੁਪਏ, 5-5 ਰੁਪਏ, 10-10 ਰੁਪਏ ਦੇ ਮਾਰਜਨ ਤੇ ਮੈਂ ਗਾਰੰਟੀ ਦਿੰਨਾ, ਚੈਲੰਜ ਕਰਦਾ। ਆਹ ਦੇਖੋ ਸੂਟ ਸਾਰਾ ਦਿਖਾ ਦੇ ਕੈਮਰੇ ਵਾਲਿਆ, ਆਹ ਸਾਰਾ ਸੂਟ ਦਿਖਾ ਦੇ, ਆਹ ਫੋਟੋ ਵੀ ਦਿਖਾ ਦੇ ਮਾਡਲ ਵਾਲੀ ਫੋਟੋ। ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਸੂਟ ਆ, ਤੁਹਾਨੂੰ ਅਸੀਂ ਦੇ ਦੇਣਾ 850 'ਚ, 850 'ਚ। ਬਾਈ ਜੀ ਫਰਕ ਬਹੁਤ ਪਾਤੇ, 2-2000 ਵਾਲੇ 850 'ਚ ਸੂਟ।
ਬਿਲਕੁਲ ਭਾਜੀ, ਕਢਾਈ ਵਾਲੇ ਸੂਟ ਆਫਰ ਲੱਗ ਗਈ ਰੱਖੜੀ ਦੀ, ਸਿਰਫ 4 ਦਿਨਾਂ ਦੀ ਸੇਲ ਆ, 4 ਦਿਨਾਂ ਦੀ, 4 ਦਿਨਾਂ ਦੀ ਸੇਲ ਦਾ ਫਾਇਦਾ ਲੈ ਲਓ ਆ ਕੇ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਆਹ ਵੀ ਦੇਖੋ ਚੀਜ਼ਾਂ, ਮਤਲਬ ਹਰ ਇੱਕ ਚੀਜ਼ ਬੁਲਬੁਲ ਦੇ ਬੱਚੇ ਵਾਂਗੂ ਤਿਆਰ ਕੀਤੀ ਆ। ਆਹ ਦੇਖ ਲਓ, ਕੋਈ ਝੂਠ ਨਹੀਂ ਬੋਲਦੇ, ਰੇਟ ਲਿਖ ਕੇ ਲਾਤਾ। ਇਹ ਵੀ ਬਾਜ਼ਾਰ 'ਚ 2000 ਰੁਪਏ ਦਾ ਆ, ਅਸੀਂ ਦਵਾਂਗੇ 850 ਦਾ। ਫਿਰ ਇਹ 4 ਦਿਨ ਹੋਣੇ ਆ, 24 ਜੁਲਾਈ ਤੱਕ ਆ ਜਾਓ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ। 24 ਜੁਲਾਈ ਤੱਕ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ, ਫਾਇਦੇ ਵੱਡੇ।
ਚੱਕੋ ਜੀ, ਰੱਖੜੀ ਦੇ ਭੈਣਾਂ ਵਾਲੀ ਸੇਲ ਲਾਤੀ ਆ। 1000 ਵਾਲਾ ਸੂਟ ਕਰਤੇ 1000 ਰੁਪਏ ਦੇ ਦੋ, ਮਤਲਬ 500 ਦਾ ਇੱਕ। ਆ ਚੈੱਕ ਕਰੋ ਜੀ, ਬਲੈਕ ਕਲਰ ਹੈ, ਬਾਜੂ ਤੇ ਵਰਕ, ਪਹੁੰਚਿਆ ਤੇ ਵਰਕ, ਦੁਪੱਟੇ ਤੇ ਵਰਕ, ਵਰਕ ਹੀ ਵਰਕ, ਵਰਕ ਹੀ ਵਰਕ, ਵਰਕ ਹੀ ਵਰਕ। ਰੇਟ 500, 500, 500, 500।
ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਚੀਜ਼ਾਂ ਆ ਗਈਆਂ। ਬੁਲਬੁਲ ਦੇ ਬੱਚਿਆਂ ਵਰਗੇ ਸੂਟ ਆ ਗਏ ਆ, ਚਮ ਚਮ ਕਰਦੇ ਸੂਟ ਆ ਗਏ ਆ। ਇਹ ਵੀ ਤੁਹਾਨੂੰ ਅਸੀਂ ਦੇ ਦੇਣਾ 850 ਦਾ ਸੂਟ, ਮਤਲਬ 850 ਦੇ ਵਿੱਚ ਦੇਖੋ ਕਿੰਨੇ ਡਿਜ਼ਾਈਨ ਆ। ਆਹ ਸੂਟ ਅਸੀਂ ਤੁਹਾਨੂੰ ਦੇ ਦੇਣਾ ਸਿਰਫ 1000 ਰੁਪਏ ਦਾ। ਆਹ ਸੂਟ ਜਿਹੜਾ ਬਾਜ਼ਾਰ 'ਚ ਹੈਗਾ 3500 ਦਾ, ਅਸੀਂ ਆਹ ਸੂਟ ਤੁਹਾਨੂੰ ਦੇ ਦੇਣਾ ਸਿਰਫ 1275 ਰੁਪਏ ਦਾ। ਆਹ ਵੀ ਚੀਜ਼ ਚੈੱਕ ਕਰ ਲਓ, ਜਿਹੜੀ 3500 ਦੀ ਆ ਬਾਜ਼ਾਰ 'ਚ, ਅਸੀਂ ਦਵਾਂਗੇ ਸਿਰਫ 1500 ਰੁਪਏ ਦਾ ਸੂਟ ਦੇ ਦੇਣਾ। ਦੇਖੋ ਸੂਟਾਂ ਦੇ ਰੇਟਾਂ 'ਚ ਧਮਾਕੇ ਕਿੰਨੇ ਆ।
ਦੇਖੋ ਜੀ, ਸਿੱਧੀ ਜੀ ਗੱਲ ਆ, ਕਹਿੰਦੇ ਆ ਦਾਜਵਰੀ ਦਾ ਕੱਪੜਾ ਲੱਖ ਵਾਲਾ 50,000 ਚ ਲੈ ਜਾਓ, 2 ਲੱਖ ਵਾਲਾ ਲੱਖ ਚ ਲੈ ਜਾਓ। ਉਹ ਕਿਸੇ ਗੱਲ ਤੋਂ ਕਹਿੰਦੇ ਆ, ਆ ਜਾਓ ਹੁਣ ਆਪਦੀਆਂ ਲੁੱਟਾਂ ਬਾਜ਼ਾਰਾਂ 'ਚ ਨਾ ਕਰਾਓ। ਰੱਖੜੀ ਤੇ ਹੁਣ ਥਾਂ ਥਾਂ ਧੱਕੇ ਨਾ ਖਾਓ, ਸਿੱਧੋ ਸਿੱਧੀ ਮੋਗਾ ਰੋਡ ਤੇ ਆ ਜਾਓ, ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਆ ਜਾਓ, 4 ਦਿਨਾਂ ਦਾ ਮੇਲਾ।
ਦੇਖੋ ਕੁੜੀਆਂ ਚਿੜੀਆਂ ਵਾਲੇ ਬੁਟੀਕਾਂ ਵਾਲੇ ਪੀਸ ਅਸੀਂ ਤਿਆਰ ਕਰਾਤੇ ਆ, ਪਰ ਰੇਟ ਅਸੀਂ ਕਰਤੇ ਆ ਘੱਟ। ਵੱਡੇ ਵੱਡੇ ਮੋਹਾਲੀ, ਚੰਡੀਗੜ੍ਹ, ਲੁਧਿਆਣੇ, ਬਠਿੰਡੇ, ਮੋਗੇ ਸ਼ਹਿਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਇਹੀ ਸੂਟ ਡਬਲ ਡਬਲ ਰੇਟਾਂ ਦੇ। ਉਹ ਡੰਮੀਆਂ ਦੇ ਲੱਗ ਲੱਗ ਕੇ 5-5 ਹਜ਼ਾਰ ਦੇ ਸੂਟ ਵਿਕਦੇ ਆ, ਪਰ ਅਸੀਂ 5-5 ਹਜ਼ਾਰ ਵਾਲੇ ਸੂਟ 2-2 ਹਜ਼ਾਰ 'ਚ ਕਰਤੇ ਆ। ਆ ਹੁਣ ਚੈਲੰਜ ਕਰਦੇ ਆ, ਜੇ ਕੋਈ 5000 ਤੋਂ ਘੱਟ ਕੋਈ ਸੂਟ ਦੇ ਦੇਵੇ। ਦੇਖੋ ਸਿੰਪਲ ਐਂਡ ਸੋਬਰ, ਪਰ ਅਸੀਂ ਤੁਹਾਨੂੰ 2250 ਰੁਪਇਆ ਦੇ ਦੇਣਾ। 5000 ਵਾਲਾ ਸੂਟ 2250 ਚ। ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ, ਰਾਇਲ ਘਰਾਂ ਦੀਆਂ, ਜਿਹੜੀਆਂ ਕਹਿੰਦੀਆਂ ਸਾਨੂੰ ਚੀਜ਼ਾਂ ਆਮ ਨਹੀਂ ਪਸੰਦ ਆਉਂਦੀਆਂ, ਉਹਨਾਂ ਲਈ ਵੀ ਆ ਚੀਜ਼ਾਂ ਅਸੀਂ ਤੁਹਾਨੂੰ ਦੇ ਦੇਣੀਆਂ। ਛੇਤੀ ਆ ਜਾਓ, 24 ਜੁਲਾਈ ਤੱਕ ਆ ਜਾਓ। ਇੱਕ ਵਾਰੀ ਕੈਮਰਾ ਮਾਰ ਕੇ ਫਿਰ ਘੁਮਾ ਦੇ ਮੁੰਡਿਆ, ਚਾਰੇ ਹੀ ਪਾਸੇ ਦੇਖ ਲਓ ਕਿੰਨਾ ਵੱਡਾ ਰਸ਼, ਲੋਕ ਦੂਰੋਂ ਦੂਰੋਂ ਆ ਗਏ। ਲੋਕਾਂ ਦਾ ਮਾਤੂ ਸ਼੍ਰੀ ਦਸਤਾਰ ਅੰਕਲ ਓਮ ਪ੍ਰਤੀ ਪਿਆਰ ਦੇਖੋ ਕਿੰਨਾ। ਲੋਕਾਂ ਨੂੰ ਪਤਾ ਵੀ ਸਾਡੀ ਸਾਲ ਦੀ ਮਿਹਨਤ ਜਿਹੜੀ ਕੀਤੀ ਆ, ਸਾਡੇ ਜੇਬਾਂ ਤੇ ਡਾਕੇ ਨਹੀਂ ਮਾਰਨੇ। ਲੋਕਾਂ ਨੂੰ ਪਤਾ ਕੱਪੜਾ ਵਧੀਆ ਤੇ ਸਸਤਾ ਮਿਲਣਾ, ਇਸ ਕਰਕੇ ਰਸ਼ ਪੈ ਗਿਆ। ਸੋ ਤੁਸੀਂ ਵੀ ਆ ਜਾਓ, ਇਦਾਂ ਦੀਆਂ ਚੀਜ਼ਾਂ ਦਵਾਂਗੇ, ਜੋ ਬਚਨ ਕਰਤੇ ਆ ਪੂਰੇ ਕਰਾਂਗੇ। ਆਉਣਾ ਕਿੱਥੇ ਆ? ਮਾਤੂ ਸ਼੍ਰੀ ਦਸਤਾਰ ਅੰਕਲ ਓਮ ਦਾ ਸਟੋਰ ਆ, ਮੋਗਾ ਰੋਡ ਤੇ ਬਾਘਾ ਪੁਰਾਣਾ।
ਚਾਹੇ ਤੁਸੀਂ ਦਾਜਵਰੀ ਲਈ ਕੱਪੜਾ ਲੈਣਾ, ਚਾਹੇ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ ਲੈਣੇ ਆ, ਜਾਂ ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਤੁਸੀਂ ਬਣਾਉਣੀਆਂ, ਬਲੇਜ਼ਰ ਸਟਿਚ ਕਰਾਉਣੇ ਆ, ਤੇ ਆ ਜਾਓ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ, ਇੱਕ ਛੱਤ ਹੇਠਾਂ ਤੁਹਾਡੇ ਸਾਰੇ ਪਰਿਵਾਰ ਦੀ ਵਧੀਆ ਸ਼ਾਪਿੰਗ ਹੋ ਜੂ।
ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।